ਸੁੱਖ ਜੀ, ਅੱਜ ਬੜਾ ਖਲਾਰਾ ਪਾਇਆ ਜੇ, ਕੀ ਕਰਨ ਡੇ ਜੇ?
ਇੱਧਰ ਵੇਖੋ, ਵੇਸਣ ਬਣਾਉਣ ਡੇ ਆਂ।
ਅੱਛਾ, ਵੇਸਣ ਬਣਾਉਣ ਡੇ ਜੇ।
ਅਲਸੀ ਬਣਾਉਣੀ ਆ, ਵੇਸਣ ਆ, ਆਹ ਸਾਗ ਧਰਿਆ ਏ।
ਸਾਗ ਧਰਿਆ, ਠੀਕ ਐ ਸੁੱਖ ਜੀ।
ਸੁੱਖ ਜੀ।
ਹਾਂਜੀ।
ਜ਼ਿਆਦਾ ਮਿੱਠਾ ਹੋ ਜਾਂਦਾ ਏਦਾਂ ਦੇ।
ਜੇ ਸੁੱਖ ਜੀ ਕਹਿ ਕੇ ਤੈਨੂੰ ਕਵਾਂਗੇ, ਫੇਰ ਹੀ ਵੇਸਣ ਮਿੱਠਾ ਬਣੂਗਾ ਨਾ।
ਅੱਛਾ।
ਹਾਂਜੀ।
ਉਹ ਰਹਿਮਤ ਹੱਸਦਾ ਜੇ।
ਸਾਡੀ ਰਹਿਮਤ ਹੱਸਦੀ ਜੇ ਵਿਚਾਰੀ। ਤੇ ਪਹਿਲਾਂ ਅਸੀਂ ਬਣਾਉਂਦੇ ਵੇਸਣ, ਫੇਰ ਬਣਾਉਣੀ ਅਲਸੀ। ਆਹ ਉਰਲੇ ਪਾਸੇ ਜੋ ਵੀ ਸਮਾਨ, ਬਦਾਮ, ਗਿਰੀਆਂ, ਕਿੰਨਾ ਕੁਛ।
ਖੰਡ ਪੀਹ ਕੇ ਰੱਖੀ ਆ, ਆਹ ਬਦਾਮ, ਕਾਜੂ, ਹਨਾ, ਕੀ ਕੁਛ ਇਹਦੇ ਵਿੱਚ। ਆ ਵੇ, ਆ ਮਿਕਸੀ ਸੱਚ, ਜਿਹੜੀ ਆਪਾਂ ਮਿਕਸੀ ਪਤਾ ਕਿਹੜੀ ਚ ਪੀਹੇ ਆ? ਨਿੰਜਾ।
ਨਿੰਜਾ ਮਿਕਸੀ ਆ।
ਮਿਕਸੀ ਲਿਆਂਦੀ ਆ, ਉਹਦੇ ਵਿੱਚ ਆ ਜੀ ਠੂਠੀ ਆ, ਵੇਖੋ ਠੂਠੀ ਵੀ ਐਨ ਨਿਰਾ ਆਟਾ ਹੀ ਕਰ ਦਿੱਤੀ ਆ।
ਜੇ ਤੁਸੀਂ ਮਿਕਸੀ ਵਿਖਾਉਣੀ ਚਾਹੋ ਤੇ ਵਿਖਾ ਸਕਦੇ ਜੇ।
ਮੈਂ ਵਿਖਾ ਦਿੰਦੀ ਹਾਂ।
ਹਾਂਜੀ, ਬਹੁਤ ਹੀ ਵਧੀਆ ਮਿਕਸੀ ਆ। ਨਿੰਜਾ ਦੀ ਮਿਕਸੀ ਆ, ਬਹੁਤ ਹੀ ਵਧੀਆ।
ਨਿੰਜਾ ਦੀ ਆ, ਇੰਨੀ ਵਧੀਆ ਨਾ, ਆਵੇ ਤੇ ਜੱਗ।
ਅਸੀਂ ਪਹਿਲਾਂ ਦੂਜੀ ਮਿਕਸੀ ਲਾਏ ਹਾਂ, ਹਾਏ, ਉਹ ਤੇ ਖਪਾ ਦਿੰਦੀ ਸੀ।
ਜਾਈਦਾ ਸੀ ਨਾ ਬਦਾਮ ਬਦੂਮ ਪੀਂਹਦੇ।
ਹਾਂਜੀ।
ਇਹ ਤੇ ਇੰਨੀ ਵਧੀਆ ਨਾ ਵੀ ਬਸ।
ਹਾਂਜੀ।
ਇੰਜ ਹੀ ਆ।
ਹਾਂ, 50 ਕੁ ਸਕਿੰਟ ਚ ਕਰ ਦਿੰਦੀ ਆ ਆਪਣੇ ਤਰੀਕੇ ਨਾਲ।
ਹਾਂ, ਤੇ ਇਹਦੇ ਤੇ ਆ ਵੇਖੋ ਬਟਨ।
ਖੋਪਾ ਹੀ ਜਿਹੜਾ ਹੁੰਦਾ ਵਾ ਗਿਰੀ ਜੀ, ਉਹ ਵੀ ਅਸੀਂ ਇਹ ਚ ਪੀਹ ਆ ਕੱਟ ਕੇ।
ਆ ਵੇਖੋ, ਇਹਦੇ ਵਿੱਚ ਆ ਲਿਖਿਆ ਹੋਇਆ ਨਾ, ਇਹਨਾਂ ਨੂੰ ਅਸੀਂ ਪ੍ਰੈਸ ਕਰਾਂਗੇ ਨਾ, ਉਹ ਆਪੇ ਟਾਈਮਰ ਇਹ ਪਹਿਲਾਂ ਹੀ ਸੈੱਟ ਹੋਇਆ ਹੁੰਦਾ ਤੇ ਉਸ ਇੱਕ ਗੇੜੇ 'ਚ ਹੀ ਕਰ ਦਿੰਦੀ ਹੈ। ਮਤਲਬ ਇਹ ਨਹੀਂ ਵੀ ਇਹਨੂੰ ਬਾਰ-ਬਾਰ ਆਪਾਂ ਟਾਈਮਰ ਨਹੀਂ ਸੈੱਟ ਕਰਨਾ, ਉਹਨੇ ਇੱਕੋ ਵਾਰ ਜਿਹੜਾ ਟਾਈਮਰ ਸੈੱਟ ਹੋਇਆ ਨਾ, ਉਹਦੇ ਵਿੱਚ ਹੀ ਆਹ ਵਾਲਾ ਇਦਾਂ ਦੇ ਆਟਾ ਕਰਤਾ ਆਵੇ।
ਹਾਂਜੀ।
ਆਵੇ, ਆਹ ਅਲਸੀ ਵੇਖੋ, ਇੱਕ ਵੀ ਅਲਸੀ ਆਵੇ ਆਟਾ, ਆਹ ਅਲਸੀ, ਇੱਕ ਵੀ ਅਲਸੀ ਦਾ ਪੂਰਾ ਮਤਲਬ ਵਿੱਚ ਨਹੀਂ ਹੈਗਾ।
ਕੁਛ ਨਹੀਂ ਹੈਗਾ, ਕਿੰਨਾ ਕੁਛ ਪੀਹਿਆ ਸੀ।
ਅਲਸੀ ਦਾ ਆਟਾ ਹੀ ਬਣਾਤਾ ਇਹਨੇ।
ਠੀਕ ਹੈ ਸੁੱਖ ਜੀ।
ਮਜ਼ਾ ਆ ਗਿਆ ਐਤਕੀਂ। ਜਦੋਂ ਆਪਾਂ ਪਿਛਲੀ ਵਾਰ ਬਣਾਇਆ ਸੀ ਨਾ, ਉਦੋਂ ਅਸੀਂ ਲਿਆਂਦੀ ਸੀ ਉਹ ਵੀਅਰਹਾਊਸ ਚੋਂ 25 ਡਾਲਰਾਂ ਵਾਲੀ ਮਸ਼ੀਨ।
25 ਡਾਲਰ ਵਾਲੀ ਨੇ ਪੰਜੀਆਂ ਵਾਲੇ ਕੰਮ ਕੀਤਾ ਹੈ ਨਾ।
ਉਹ ਮਿਕਸੀ ਸੀ 25 ਡਾਲਰਾਂ ਵਾਲੀ।
ਹਾਂਜੀ।
ਤੇ ਹਾਏ, ਉਹ ਤੇ ਕਲਪ ਜਾਈਦਾ ਸੀ।
ਬਹੁਤ
ਕਿਉਂਕਿ ਉਦੋਂ ਸਾਨੂੰ ਇੰਨੀ ਨੌਲੇਜ ਨਹੀਂ ਸੀ ਨਾ ਵੀ ਕਿਹੜੀ ਚੀਜ਼ ਇੱਥੋਂ ਲੈਣੀ ਚਾਹੀਦੀ, ਕਿਹੜੀ ਨਹੀਂ, ਹਨਾ?
ਹਾਂਜੀ।
ਤੇ ਜਿਹੜੀ ਆਹ ਆ, ਆਹ ਤੇ ਹੁਣ ਲਿਆਂਦੀ ਆ 250 ਡਾਲਰ ਦੀ, 350 ਦੀ ਸੀ ਤੇ ਪਰ ਆਫ ਲੱਗੀ ਕਰਕੇ ਤੇ ਫਿਰ 250 ਡਾਲਰ ਦੀ ਲਿਆਂਦੀ ਆ।
ਜਿੰਨੇ ਸੋਹਣੇ ਪੈਸੇ, ਓਨਾ ਸੋਹਣਾ ਫੇਰ ਮਿਕਸ
ਪਰ ਇਹ ਸੱਚੀ, ਇਹ ਪੈਸਾ ਤੇ ਇੱਕ ਨਾ ਤੇ ਚੱਲ ਬੰਦਾ ਖਰਚ ਲੇ, ਉਹ ਆਪਾਂ ਕਲਪਦੇ ਰਹਿੰਦੇ ਹਾਂ, ਹਨਾ?
ਹਾਂਜੀ, ਸਹੀ ਗੱਲ ਆ।
ਮਜ਼ਾ ਆ ਗਿਆ ਚੀਜ਼ ਅੱਜ ਤੇ ਕਾਕੇ ਨੇ ਕੁੱਟ ਦਿੱਤੀ ਸਾਰੀ।
ਹਾਂਜੀ, ਸੁੱਖ ਜੀ ਦੀ ਹੈਲਪ ਕਰਾਈ ਮੈਂ।
ਹਾਂ ਹਾਂ, ਸੁੱਖ ਜੀ ਦੀ ਹੈਲਪ ਕਰਾਈ, ਸੱਚੀ ਕਰਾਈ। ਮੇਰਾ ਓਨੇ ਚਿਰ ਵੇਸਣ ਭੁੰਨ ਗਿਆ, ਭੁੱਜ ਗਿਆ, ਜਿੰਨੇ ਚਿਰ ਆ ਮਤਲਬ ਹੋਇਆ, ਹਨਾ?
ਹਾਂਜੀ, ਬਾਏ ਬਾਏ।
ਮੇਰੀ ਬਾਏ, ਮੇਰੀ ਨਹੀਂ ਤੇ ਧੀ ਹੁਣੀ ਬਾਏ ਬਾਏ।
ਅੱਛਾ।
ਨਹੀਂ ਤੇ ਮੇਰਾ ਅਰੇ ਉਹ ਫਿਰ ਮੈਂ ਭੁੰਨਣ ਡਈ, ਜੇ ਕਰਦੀ ਕੱਲੀ ਫਿਰ ਮੈਂ ਆਹ ਕਰਨਾ ਸੀ, ਫਿਰ ਆਹ ਕਰਨਾ ਸੀ, ਹਨਾ।
ਨਹੀਂ, ਮੈਂ ਹੈਲਪ ਕਰਾਈ ਆ, ਸਾਡੇ ਮੰਮੀ ਨੇ ਹੈਲਪ ਕਰਾਈ, ਸਾਡੇ ਭਾ ਨੇ।
ਮੰਮੀ ਨੇ ਲਾਗੇ ਮਖਾਣੇ ਮਖੂਣੇ, ਅਲਸੀ ਭੁੰਨ ਦਿੱਤੀ ਤੇ ਤੁਸੀਂ ਅਲਸੀ ਪੀਹਤੀ ਤੇ ਮੈਂ ਵੇਸਣ ਭੁੰਨ ਲਿਆ ਲੱਗ ਗਿਆ ਨਾ, ਤੇ ਤਾਂ ਸਾਰਾ ਬਣ ਚਲਾ।
ਹਾਂਜੀ। ਹਾਂਜੀ। ਹਾਂਜੀ।
ਤਿੰਨਾਂ ਜਣਿਆਂ ਨੇ ਰਲ ਕੇ ਸਾਰਾ ਸਮਾਨ ਬਣਾਇਆ। ਸਭ ਤੋਂ ਪਹਿਲਾਂ ਸਾਗ ਚੀਰ ਕੇ ਧਰਿਆ।
ਹਾਂਜੀ। ਸਹੀ ਗੱਲ ਆ। ਸਾਡਾ ਵਲੀਨ ਸਾਡੀ ਮਾਂ ਨੂੰ ਸਾਂਭਣ ਡਿਆ, ਸਾਡੀ ਰਹਿਮਤ ਨੂੰ।
ਉਹ ਸੁੱਤੀ ਸੀ ਤੇ ਮਿਕਸੀ ਸਾਡੀ ਨੇ ਠਾਤੀ, ਨਹੀਂ ਤਾਂ ਉਹਨੇ ਸੁੱਤੀ ਰਹਿਣਾ ਸੀ।
ਮਿਕਸੀ ਨੇ ਠਾਤੀ, ਮਿਕਸੀ ਨੇ।
ਰਾਤ ਦੇ ਸਾਡੇ ਵੱਜ ਗਏ 8:30।
ਮਿਕਸੀ ਦੀ ਆਵਾਜ਼ ਫਿਰ ਪਤਾ ਹੁੰਦੀ।
ਮਿਕਸੀ ਦੀ ਆਵਾਜ਼ ਨਾਲ ਉੱਠ ਗਈ, ਹੁਣ ਇਹਨੂੰ ਫੇਰ ਸਵਾਉਣਾ ਪੈਣਾ।
ਮਿਕਸੀ ਦੀ ਆਵਾਜ਼ ਹੁੰਦੀ ਹੁੰਦੀ ਆ।
ਆਹੋ,
ਹੁਣ ਸੁੱਖ ਜੀ ਸਾਨੂੰ ਚਾਹ ਵੀ ਪਿਆਓ, ਨਾਲ ਵੇਸਣ ਵੀ ਖਵਾਇਓ।
ਮੈਂ ਬਣ ਤੇ ਲੈਣ ਦੋ, ਬਣ ਗਿਆ।
ਹਾਂਜੀ।
ਮੈਂ ਲੱਗੀ ਆ ਹਿਲਾਉਣ ਸਾਰਾ ਕੁਝ।
ਥੋੜਾ ਰਹਿ ਗਿਆ ਹੁਣ ਤੇ।
ਹੁਣ ਤਾਂ ਨਾ ਬਾਂਹ ਗਈ ਸਾਥ ਦੇ ਮੇਰਾ ਇੱਥੇ, ਮੈਂ ਬਾਂਹ ਟੰਗੀ ਸੀ ਅੱਗੇ ਤੇ ਮੇਰੀ ਤਾਂ ਆਵੇ ਬਾਂਹ ਸੜ ਗਈ ਦੋਹੀਂ ਤਿੰਨ ਥਾਵਾਂ ਤੋਂ।
ਇਹ ਤੇ ਟਾਈਮ ਲੱਗਦਾ। ਹਾਂ, ਸੌਰੀ ਸੁੱਖ ਜੀ।
What sorry?
ਤੁਸੀਂ ਸਾਡਾ ਵੇਸਣ ਬਣਾਉਂਦੇ ਤੇ ਤੁਹਾਡੀ ਬਾਂਹ ਸੜ ਗਈ।
ਹਾਂ।
ਚੱਲ ਬਸ ਕਰੀਏ, ਇੰਨਾ ਵੀ ਨਾ ਮਿੱਠਾ ਬੋਲੀਏ ਸੁੱਖ ਨੂੰ ਹੁਣ।
ਹਾਂ ਹਾਂ, ਇੰਨਾ ਮਿੱਠਾ ਨੀ ਚੰਗਾ, ਮੈਂ ਅੱਗੇ ਇਹ ਚ ਮਿੱਠਾ ਵੀ ਪਾਉਣਾ ਓਦਾਂ ਵੀ।
ਹਾਂਜੀ।
ਸ਼ੂਗਰ ਹੋ ਜੂ।
ਹਾਂਜੀ।
ਚਲੋ।
ਬਾਏ ਬਾਏ, ਗੁੱਡ ਬਾਏ। ਫੇਰ ਬਣਾਵਾਂਗੇ ਵੀਡੀਓ, ਇਹਦੇ ਵਿੱਚ ਹੀ ਐਡ ਕਰਾਂਗੇ। Bye bye, good bye.
ਫੇਰ ਕਿਹੜੀ?
ਅਜੀ ਅਲਸੀ ਵੀ ਬਣਾਉਣੀ ਹੈ ਨਾ।
ਅੱਛਾ।
ਚਲੋ ਠੀਕ ਹੈ, ਬਾਏ ਬਾਏ ਕਰਦੇ ਨੇ, ਗੁੱਡ ਬਾਏ। ਬਾਏ ਬਾਏ ਕਰਦੇ ਸੁੱਖੋ।
Bye bye.
ਐਨੂੰ ਬਾਏ ਵੇਖ ਕੇ ਜਿੱਦਾਂ ਮੈਂ ਕਹਿੰਦੀ ਆ, bye bye, good bye.
Bye bye, good bye.
<laughs>